ਨਵਾਂ ਸਾਲ ਆ ਗਿਆ, ਪਰ ਕੀ ਤੂੰ ਅਜੇ ਵੀ ਉਹੀ ਪੁਰਾਣਾ ਇਨਸਾਨ ਹੈ? ਜੇ ਦੋ ਹਜ਼ਾਰ ਛੱਬੀ 'ਚ ਵੀ ਤੇਰੀ ਸੋਚ ਨਹੀਂ ਬਦਲੀ, ਤਾਂ ਵਾਹਿਗੁਰੂ ਵੀ ਤੇਰੀ ਕਿਸਮਤ ਨਹੀਂ ਬਦਲੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਅੱਜ ਅਸੀਂ ਇੱਕ ਨਵੇਂ ਸਾਲ ਦੋ ਹਜ਼ਾਰ ਛੱਬੀ ਦੇ ਦਰਵਾਜ਼ੇ ਤੇ ਖੜ੍ਹੇ ਹਾਂ। ਨਵਾਂ ਸਾਲ ਸਿਰਫ ਕੈਲੰਡਰ ਦੀ ਤਰੀਕ ਨਹੀਂ ਬਦਲਦਾ, ਇਹ ਸਾਨੂੰ ਨਵੀਂ ਸੋਚ, ਨਵਾਂ ਹੌਸਲਾ ਅਤੇ ਨਵਾਂ ਜੀਵਨ ਸ਼ੁਰੂ ਕਰਨ ਦਾ ਮੌਕਾ ਦਿੰਦਾ ਹੈ। ਨਵੀਂ ਸ਼ੁਰੂਆਤ ਤਾਂ ਸਭ ਕਰਦੇ ਨੇ, ਪਰ ਅਸਲੀ ਬਦਲਾਵ ਉਹ ਕਰਦਾ ਹੈ ਜੋ ਅੰਦਰੋਂ ਬਦਲਦਾ ਹੈ। ਦੋ ਹਜ਼ਾਰ ਪੱਚੀ ਵਿੱਚ ਹਰ ਕਿਸੇ ਦੀ ਜ਼ਿੰਦਗੀ ਵਿੱਚ ਕੁਝ ਖੁਸ਼ੀਆਂ ਆਈਆਂ ਹੋਣਗੀਆਂ, ਕੁਝ ਦੁੱਖ ਆਏ ਹੋਣਗੇ, ਪਰ ਗੁਰਬਾਣੀ ਅਨੁਸਾਰ ਸੁੱਖ ਦੁੱਖ ਦੋਨੋਂ ਸਮ ਕਰ ਜਾਣੈ। ਸੁੱਖ ਤੇ ਦੁੱਖ ਦੋਵੇਂ ਹੀ ਵਾਹਿਗੁਰੂ ਦੀ ਰਜ਼ਾ ਹਨ। ਜੇ ਦੁੱਖ ਨਾ ਆਇਆ ਤਾਂ ਇਨਸਾਨ ਮਜ਼ਬੂਤ ਨਹੀਂ ਬਣਦਾ। ਪਰ ਸੋਚਣ ਵਾਲੀ ਗੱਲ ਹੈ ਕਿ ਪਿਛਲੇ ਸਾਲ ਅਸੀਂ ਸੱਚਮੁੱਚ ਬਦਲੇ ਜਾਂ ਸਿਰਫ ਤਰੀਕ ਬਦਲੀ, ਜ਼ਿੰਦਗੀ ਨਹੀਂ। ਸੱਚ ਕੌੜਾ ਹੈ, ਪਰ ਜ਼ਰੂਰੀ ਹੈ। ਅਸੀਂ ਕਹਿੰਦੇ ਹਾਂ ਕਿ ਸਾਡੀ ਕਿਸਮਤ ਮਾੜੀ ਹੈ, ਹਾਲਾਤ ਮਾੜੇ ਨੇ ਜਾਂ ਟਾਈਮ ਮਾੜਾ ਚੱਲ ਰਿਹਾ ਹੈ, ਪਰ ਅਸੀਂ ਆਪਣੇ ਆਪ ਨੂੰ ਕਦੇ ਪੁੱਛਿਆ ਕਿ ਮੇਰੀ ਮਿਹਨਤ ਕਿੰਨੀ ਸੀ, ਮੇਰਾ ਧੀਰਜ ਕਿੰਨਾ ਸੀ ਜਾਂ ਮੇਰਾ ਉਸ ਪਰਮਾਤਮਾ ਤੇ ਭਰੋਸਾ ਕਿੰਨਾ ਸੀ? ਜੀਵਨ ਦਾ ਸਭ ਤੋਂ ਵਧੀਆ ਨਿਯਮ ਇਹ ਹੈ ਕਿ ਕਿਸੇ ਲਈ ਮਾੜਾ ਨਾ ਸੋਚੋ ਤੇ ਨਾ ਹੀ ਮਾੜਾ ਬੋਲੋ। ਗੁਰਬਾਣੀ ਵਿੱਚ ਇਹ ਪੰਕਤੀ ਆਉਂਦੀ ਹੈ ਕਿ ਆਪੇ ਬੀਜ ਆਪੇ ਹੀ ਖਾਹੋ। ਜੋ ਬੀਜਿਆ ਸੀ, ਅੱਜ ਅਸੀਂ ਉਹੀ ਕੱਟ ਰਹੇ ਹਾਂ। ਅਸਲੀ ਖੇਡ ਤਾਂ ਇੱਥੋਂ ਸ਼ੁਰੂ ਹੁੰਦੀ ਹੈ ਕਿ ਦੁਨੀਆ ਨਾਲ ਲੜਨ ਤੋਂ ਪਹਿਲਾਂ ਆਪਣੇ ਮਨ ਨਾਲ ਲੜਨਾ ਸਿੱਖੋ। ਮਨ ਜੀਤੇ ਜਗ ਜੀਤ। ਜੇ ਮਨ ਹਾਰ ਗਿਆ ਤਾਂ ਡਰ ਆ ਗਿਆ, ਆਲਸ ਵੀ ਤੇ ਨੈਗੇਟਿਵਿਟੀ ਵੀ ਆ ਜਾਂਦੀ ਹੈ। ਪਰ ਜੇ ਮਨ ਜਿੱਤ ਗਿਆ ਤਾਂ ਗਰੀਬੀ ਵਿੱਚ ਵੀ ਸੁੱਖ ਹੀ ਮਿਲਦਾ ਹੈ ਤੇ ਦੁੱਖ ਵੀ ਮਜ਼ਬੂਤ ਬਣਾ ਦਿੰਦੇ ਨੇ। ਆਓ ਅਸੀਂ ਦੋ ਹਜ਼ਾਰ ਛੱਬੀ ਵਿੱਚ ਆਪਣੇ ਮਨ ਦੇ ਮਾਲਕ ਬਣੀਏ, ਗੁਲਾਮ ਨਹੀਂ। ਅੱਜ ਹਰ ਕੋਈ ਕਹਿੰਦਾ ਹੈ ਕਿ ਮੋਟੀਵੇਸ਼ਨ ਨਹੀਂ ਰਹੀ ਜਾਂ ਮਿਲਦੀ ਹੀ ਨਹੀਂ, ਪਰ ਗੁਰਬਾਣੀ ਪੁੱਛਦੀ ਹੈ ਕਿ ਨਾਮ ਸਿਮਰਨ ਕਿੱਥੇ ਹੈ? ਨਾਮ ਸਿਮਰਨ ਹੀ ਡਿਪਰੈਸ਼ਨ ਦੀ ਦਵਾਈ ਹੈ, ਡਰ ਦਾ ਇਲਾਜ ਤੇ ਗੁੱਸੇ ਦੀ ਅੱਗ ਤੇ ਪਾਣੀ ਦਾ ਕੰਮ ਕਰਦਾ ਹੈ। ਨਾਮ ਸਿਰਫ ਧਾਰਮਿਕ ਕਿਰਿਆ ਨਹੀਂ, ਇਹ ਮਨ ਨੂੰ ਸ਼ਾਂਤ ਕਰਨ ਦੀ ਦਵਾਈ ਹੈ। ਜਦੋਂ ਮਨ ਸ਼ਾਂਤ ਹੋਵੇ ਤਾਂ ਫੈਸਲੇ ਵੀ ਸਹੀ ਹੁੰਦੇ ਹਨ।
ਤੁਸੀਂ ਜਿੰਨਾ ਮਰਜ਼ੀ ਸੁਣ ਲਓ ਮੋਟੀਵੇਸ਼ਨਲ ਵੀਡੀਓਜ਼, ਪਰ ਜੇ ਨਾਮ ਨਹੀਂ ਤਾਂ ਮਨ ਨਹੀਂ ਟਿਕਦਾ। ਆਓ ਅਸੀਂ ਨਵੇਂ ਸਾਲ ਦੀ ਸ਼ੁਰੂਆਤ ਵਿੱਚ ਹੀ ਇਹ ਚੈਲੰਜ ਕਰੀਏ ਕਿ ਰੋਜ਼ ਘੱਟੋ ਘੱਟ ਦਸ ਪੰਦਰਾਂ ਮਿੰਟ ਸੱਚੇ ਦਿਲੋਂ ਵਾਹਿਗੁਰੂ ਸਿਮਰਨ ਕਰਾਂਗੇ ਤੇ ਨਵੇਂ ਸਾਲ ਦੀ ਸ਼ੁਰੂਆਤ ਅਸੀਂ ਇਸ ਅਰਦਾਸ ਤੋਂ ਕਰਦੇ ਹਾਂ। ਹੇ ਵਾਹਿਗੁਰੂ, ਸਾਨੂੰ ਡਰ ਨਹੀਂ, ਧੀਰਜ ਦੇ। ਸਾਨੂੰ ਆਲਸ ਨਹੀਂ, ਅਨੁਸ਼ਾਸਨ ਦੇ। ਸਾਨੂੰ ਸਿਰਫ ਕਾਮਯਾਬੀ ਨਹੀਂ, ਇੱਕ ਚੰਗਾ ਇਨਸਾਨ ਬਣਨ ਦੀ ਤਾਕਤ ਦੇ ਤੇ ਆਪਣੇ ਚਰਨਾਂ ਨਾਲ ਜੋੜ ਕੇ ਰੱਖੇ। ਅਖੀਰ ਵਿੱਚ ਮੈਂ ਇਹ ਅਰਦਾਸ ਕਰਦੀ ਹਾਂ, ਇਹ ਵੀਡੀਓ ਸੁਣਨ ਵਾਲੇ ਸਾਰੇ ਸਰੋਤਿਆਂ ਦੀ ਜ਼ਿੰਦਗੀ ਵਿੱਚ ਦੋ ਹਜ਼ਾਰ ਛੱਬੀ ਨਵਾਂ ਸਾਲ ਇੱਕ ਖੁਸ਼ਹਾਲੀ, ਤੰਦਰੁਸਤੀ ਤੇ ਕਾਮਯਾਬੀ ਲੈ ਕੇ ਆਵੇ। ਇਹ ਚੈਨਲ ਕਿਸੇ ਇੱਕ ਦੇ ਨਹੀਂ, ਇਹ ਉਹਨਾਂ ਲਈ ਹੈ ਜੋ ਆਪਣੀ ਜ਼ਿੰਦਗੀ ਸਹੀ ਰਾਹ ਤੇ ਲੈ ਜਾਣਾ ਚਾਹੁੰਦੇ ਹਨ। ਜੇ ਤੁਸੀਂ ਵੀ ਉਹਨਾਂ ਚੋਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤੇ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।